ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਸੀ ਬਲੌਕ plates ਵਾਲੀ ਜਿਹੜੀ frock ਆ ਉਹਦੀ ਸਟਿਚਿੰਗ। ਆਪਾਂ ਦੋ ਦਿਨ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ ਕਟਿੰਗ ਦੀ, ਤੇ ਅੱਜ ਆਪਾਂ ਤੁਹਾਡੇ ਨਾਲ ਸਟਿਚਿੰਗ ਸ਼ੇਅਰ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਅਸੀਂ ਨੈਕ ਕਟਿੰਗ ਕਰਨ ਲੱਗੇ ਹਾਂ ਜੀ, ਠੀਕ ਹੈ। ਬੁਕਰਮ ਅਸੀਂ ਲੈ ਲਈ ਹੋਈ ਆ, ਬੁਕਰਮ ਨੂੰ ਅਸੀਂ ਡਬਲ ਫੋਲਡ ਕਰ ਲਿਆ ਹੋਇਆ ਆ। ਜਿਹੜਾ ਅਸੀਂ ਨੈਕ ਬਣਾਉਣਾ ਆ, ਉਸ ਨੈਕ ਨੂੰ ਅਸੀਂ ਬਰੋਡ ਰੱਖਣਾ ਜੀ ਇੱਥੋਂ ਚਾਰ ਇੰਚ, ਇਸ ਸਾਈਡ ਤੋਂ ਚਾਰ ਇੰਚ। ਇੱਧਰ ਤੋਂ ਅਸੀਂ ਜੀ ਟੇਢਾ ਨਾਪ ਕੇ ਰੱਖਣਾ ਆ ਸਾਢੇ ਸੱਤ ਇੰਚ, ਸੱਤ ਇੰਚ ਅਸੀਂ ਰੈਡੀ ਕਰਨਾ ਆ। ਸਾਢੇ ਸੱਤ ਇੰਚ ਤੋਂ ਇੱਧਰ ਵੀ ਸੇਮ ਹੀ ਅਸੀਂ ਚਾਰ ਇੰਚ ਰੱਖਣਾ ਹੈ ਇਸ ਤਰ੍ਹਾਂ। ਹਾਂਜੀ, ਤੇ ਗਲਾ ਆਪਾਂ ਜਿਹੜਾ ਹੈਗਾ ਕਟਿੰਗ ਕਰ ਲਿਆ ਹੋਇਆ ਆ, ਕਰੋ ਚੈੱਕ, ਇਹ ਦੇਖੋ, ਠੀਕ ਹੈ। ਹਾਂਜੀ, ਤੇ ਗਲਾ ਆਪਾਂ ਰੈਡੀ ਕਰ ਲਿਆ ਹੋਇਆ ਆ, ਚੈੱਕ ਕਰੋ, ਇਹ ਦੇਖੋ, ਠੀਕ ਹੈ ਜੀ। ਫਰੰਟ ਨੈਕ ਸਾਡਾ ਰੈਡੀ ਹੋ ਗਿਆ ਹੋਇਆ ਆ, ਹੁਣ ਅਸੀਂ ਬੈਕ ਨੈਕ ਰੈਡੀ ਕਰਾਂਗੇ। ਹਾਂਜੀ, ਤੇ ਆਪਾਂ ਬੈਕ ਨੈਕ ਵੀ ਰੈਡੀ ਕਰ ਲਿਆ ਹੋਇਆ ਆ, ਚੈੱਕ ਕਰੋ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ plates, ਬਲੌਕ plates ਪਾਵਾਂਗੇ, ਪਹਿਲਾਂ ਅਟੈਚ ਕਰ ਲਾਂਗੇ ਇਹਨੂੰ, ਉਸ ਤੋਂ ਬਾਅਦ ਫਿਰ ਆਪਾਂ ਫਿਟਿੰਗ ਦੇਵਾਂਗੇ। ਹਾਂਜੀ, ਤੇ ਹੁਣ ਆਪਾਂ ਇਹ ਦੋਨੋਂ ਪੱਲੇ ਰੈਡੀ ਕਰਨ ਤੋਂ ਬਾਅਦ ਹੁਣ ਆਪਾਂ ਪਾਉਣ ਲੱਗੇ ਹਾਂ ਵਲ। ਵਲ ਪਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਜਿੱਦਾਂ ਬਾਡੀ ਦੇ ਨਾ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ ਇਸ ਤਰ੍ਹਾਂ, ਇਹ ਕਰੋ ਚੈੱਕ। ਆਪਾਂ ਬਾਡੀ ਦੇ ਸੈਂਟਰ 'ਚ ਵੀ ਕੱਟ ਲਗਾ ਲਿਆ ਹੋਇਆ ਆ, ਸੇਮ ਹੀ ਅਸੀਂ ਜਿਹੜੇ ਪੱਲੇ ਤੇ ਵਲ ਪਾਉਣੇ ਆ ਉਹਨਾਂ ਦੇ ਵੀ ਸੈਂਟਰ 'ਚ ਕੱਟ ਲਗਾ ਲੈਣੇ ਆ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਹਾਂਜੀ, ਤੇ ਜਿੱਦਾਂ ਆਪਾਂ ਇਹ ਕੱਟ ਆ, ਕੱਟ ਤੋਂ ਕੱਟ ਤੱਕ ਨਾ ਆਪਾਂ ਸੈਂਟਰ ਦੇ ਵਿੱਚ ਇਹਨੂੰ ਅਟੈਚ ਕਰ ਲੈਣਾ ਪਹਿਲਾਂ ਇੱਥੇ ਸਿਲਾਈ ਲਗਾ ਕੇ ਇਸ ਤਰ੍ਹਾਂ। ਇਸ ਸਾਈਡ। ਉਸ ਤੋਂ ਬਾਅਦ ਜਿਹੜਾ ਸਾਡਾ ਇਹ ਕੱਪੜਾ ਅਸੀਂ ਐਕਸਟਰਾ ਲਿੱਤਾ ਹੋਇਆ, ਇਹਦੇ ਅਸੀਂ ਵਲ ਪਾਉਣੇ। ਹਾਂਜੀ, ਤੇ ਜਦੋਂ ਵੀ ਅਸੀਂ ਪੱਲੇ ਦੇ ਵਲ ਪਾਣੇ ਆ, ਸਭ ਤੋਂ ਪਹਿਲਾਂ ਅਸੀਂ ਜਿਹੜਾ ਸੈਂਟਰ ਕੱਟ ਲਗਾਇਆ ਹੋਇਆ, ਸੈਂਟਰ ਕੱਟ ਦੇ ਨਾਲ ਸੈਂਟਰ ਸੈਂਟਰ ਕੱਟ ਜਿਹੜਾ ਹੈਗਾ ਆ ਉਹ ਅਟੈਚ ਕਰ ਲੈਣਾ ਆ। ਉਸ ਤੋਂ ਬਾਅਦ ਅਸੀਂ ਵਲ ਪਾਉਣੇ ਆ। ਜਦੋਂ ਅਸੀਂ ਵਲ ਪਾਉਣੇ ਆ, ਜਿਹੜਾ ਸਾਡਾ ਇਹ ਬਾਡੀ ਦਾ ਕੱਪੜਾ, ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਇਹਦੀ ਮਾਰਕਿੰਗ ਕਰਾਂਗੇ ਫਿਟਿੰਗ ਦੀ ਪੰਦਰਾਂ ਇੰਚ ਤੇ, ਯਾਨੀ ਕਿ ਸਾਢੇ ਸੱਤ ਇਸ ਸਾਈਡ ਤੋਂ ਇਸ ਤਰ੍ਹਾਂ। ਇਹ ਵਾਲੀ ਮਾਰਕਿੰਗ ਕਰਨ ਤੋਂ ਬਾਅਦ ਇਹਦਾ ਅਸੀਂ ਹਾਫ ਕਰਾਂਗੇ ਜੀ, ਸਾਢੇ ਸੱਤ, ਸਾਢੇ ਸੱਤ ਦਾ ਅਸੀਂ ਹਾਫ ਕਰਾਂਗੇ ਪੌਣੇ ਚਾਰ, ਠੀਕ ਹੈ ਜੀ। ਇੱਥੇ ਅਸੀਂ ਜਿਹੜੇ ਸਾਡੇ ਵਾਲ ਆ ਉਹ ਇਸ ਸਾਈਡ ਆਣਗੇ, ਦੋ ਵਾਲ ਇਸ ਸਾਈਡ ਆਣਗੇ, ਦੋ ਵਾਲ ਇਸ ਸਾਈਡ ਆਣਗੇ। ਇਸ ਸਾਈਡ ਤੋਂ ਅਸੀਂ ਕੱਪੜੇ ਨੂੰ ਅਟੈਚ ਕਰ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ। ਇਧਰਲੀ ਸਾਈਡ ਤੋਂ ਅਸੀਂ ਇਹ ਵਾਲੇ ਵਲ ਪਾਉਂਗੇ, ਚੈੱਕ ਕਰ ਲਓ ਇੱਕ ਵਾਰ ਵਲ, ਇਹ ਦੇਖੋ, ਇੱਕ ਵਲ ਅਸੀਂ ਇੱਧਰਲੀ ਸਾਈਡ ਤੋਂ ਪਾਵਾਂਗੇ। ਸਾਡਾ ਜਿਹੜਾ ਵਲ ਆ ਉਹ ਹਾਫ ਹਾਫ ਇੰਚ ਦਾ, ਯਾਨੀ ਕਿ ਇੱਕ ਇੰਚ ਦਾ ਵਲ ਅਸੀਂ ਚੱਕਣਾ ਆ। ਇੱਕ ਵਲ ਇਸ ਸਾਈਡ ਤੋਂ ਪਾਵਾਂਗੇ, ਦੂਜਾ ਜਿਹੜਾ ਵਲ ਆ ਉਹ ਅਸੀਂ ਇਸ ਸਾਈਡ ਤੋਂ ਇਸ ਤਰ੍ਹਾਂ ਪਾਵਾਂਗੇ। ਦੋਨੋਂ ਵਲ ਅਸੀਂ ਜੋੜ ਕੇ ਪਾਣੇ ਆ, ਜਿਹੜੀ ਮਾਰਕਿੰਗ ਕੀਤੀ ਹੋਈ ਹੈ ਮਾਰਕਿੰਗ ਦੇ ਉੱਪਰ ਇਸ ਤਰ੍ਹਾਂ।
ਸੇਮ ਹੀ ਅਸੀਂ ਇਸ ਸਾਈਡ ਵੀ ਸਾਢੇ ਸੱਤ ਦਾ ਹਾਫ ਕਰਕੇ ਵਲ ਪਾ ਲੈਣਾ। ਇੱਧਰੋਂ ਇਸ ਤਰ੍ਹਾਂ ਤੇ ਇਸ ਸਾਈਡ ਤੋਂ ਇਸ ਤਰ੍ਹਾਂ। ਹਾਂਜੀ, ਤੇ ਕਰੋ ਚੈੱਕ, ਆਪਾਂ ਫਰੰਟ ਆਪਾਂ ਫਰੰਟ ਵਾਲੇ ਪੱਲੇ ਦੇ ਵੀ ਜਿਹੜੇ ਵਾਲ ਆ ਪਾਤੇ ਹੋਏ ਆ, ਚੈੱਕ ਕਰੋ। ਠੀਕ ਹੈ ਜੀ, ਹੁਣ ਆਪਾਂ ਦੇਵਾਂਗੇ ਇਹਦੀ ਫਿਟਿੰਗ। ਇਹਦੀ ਫਿਟਿੰਗ ਕਿਸ ਤਰ੍ਹਾਂ ਦੇਣੀ ਹੈ? ਜਿੱਦਾਂ ਆਪਾਂ ਸਿੰਪਲ ਕੁੜਤੀ ਦਿੰਨੇ ਆ, ਸੇਮ ਉਸੇ ਤਰ੍ਹਾਂ ਹੀ ਆਪਾਂ ਇਹਦੀ ਫਿਟਿੰਗ ਦੇਣੀ ਆ। ਤੁਹਾਨੂੰ ਇੱਕ ਵਾਰ ਦੱਸਦੇ ਹਾਂ ਆਪਾਂ ਕਿੱਦਾਂ ਫਿਟਿੰਗ ਦੇਣੀ ਆ। ਹਾਂਜੀ, ਤੇ ਆਪਾਂ ਨਾ frock ਦੀ ਫਿਟਿੰਗ ਲਗਾ ਲਈ ਹੋਈ ਆ। ਸੇਮ ਜਿੱਦਾਂ ਆਪਾਂ ਸਿੰਪਲ ਸ਼ਰਟ ਦੀ ਸਾਈਡ ਸਲਿਟ ਰੱਖਦੇ ਆ, ਸੇਮ ਉਦਾਂ ਹੀ ਅਸੀਂ ਸਾਈਡ ਸਲਿਟ ਰੱਖੀ ਆ। ਇਹ ਚੈੱਕ ਕਰੋ। ਠੀਕ ਹੈ ਜੀ, ਉਹ ਤੁਹਾਡੇ ਤੇ ਆ, ਅਗਰ ਤੁਸੀਂ ਇਸ ਤੋਂ ਥੋੜਾ ਹੋਰ ਵੀ ਲੂਜ਼ ਰੱਖਣਾ ਹੈ ਤੁਸੀਂ ਓਨਾ ਕੱਪੜਾ ਐਕਸਟਰਾ ਲੈ ਸਕਦੇ ਹੋ। ਮੈਂ ਆਪਣੀ ਫਿਟਿੰਗ ਤੋਂ ਡੇਢ ਇੰਚ ਲੂਜ਼ ਰੱਖੀ ਆ ਹਿੱਪ। ਠੀਕ ਹੈ ਜੀ, ਤੇ ਹੁਣ ਆਪਾਂ ਫਿਟਿੰਗ ਦਿੰਨੇ ਆ। ਹਾਂਜੀ, ਤੇ ਇਹ ਦੇਖੋ ਆਪਣੀ ਜਿਹੜੀ frock ਹੈ ਰੈਡੀ ਹੋ ਚੁੱਕੀ ਆ, ਚੈੱਕ ਕਰੋ, ਸਲੀਵਸ ਵੀ ਲੱਗੀ ਹੋਈ ਆ। ਇੱਕ ਵਾਰੀ ਤੁਹਾਨੂੰ ਵੇਅਰ ਕਰਕੇ ਦਿਖਾਉਂਦੇ ਆ। ਬਾਕੀ ਵੀਡੀਓ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬੋਲੋ। ਹਾਂਜੀ, ਕਰੋ ਚੈੱਕ, ਬੈਕ ਨੈਕ ਵੀ, ਫਰੰਟ ਨੈਕ ਚੈੱਕ ਕਰੋ, ਬਾਕੀ ਇਹ ਵਾਲ ਵੀ ਚੈੱਕ ਕਰੋ। ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.